ਉਹਨਾਂ ਦੀਆਂ ਪੇਮੈਂਟਾਂ ਵੀ ਸਾਡੀਆਂ ਹੀ ਨਹੀਂ ਰੁਕੀਆਂ ਹੋਈਆਂ।
ਕੰਮ ਕੀਤਾ। ਹੁਣ ਇਹਦਾ ਕੋਈ ਹਿਸਾਬ ਕਿਤਾਬ ਦੱਸਦੇ ਨਹੀਂ, ਕਹਿੰਦੇ ਉਹ ਕਰ ਦੋ, ਫਿਰ ਹਿਸਾਬ ਕਰ ਦੇਣਗੇ। ਇੱਦਾਂ ਫਸਾ ਫਸਾ ਕੇ ਚਾਰ ਪੰਜ ਪਿੰਡ ਮੈਂ ਕੰਮ ਕਰਾ ਲਿਆ।
ਵਿਕਾਸ ਕਾਰਜ ਸਾਰੇ ਚੱਲਦੇ ਆ, ਸਿਰਫ ਕਿਤਾਬਾਂ 'ਚ ਚੱਲਦੇ ਆ ਜੀ, ਫੋਟੋਆਂ 'ਚ ਚੱਲਦੇ ਆ, ਵੀਡੀਓ 'ਚ ਚੱਲਦੇ ਆ।
ਕਹਿ ਨਹੀਂ ਸਕਦੇ। ਹੁਣ ਅੱਤ ਹੀ ਆ, ਮਤਲਬ ਕਹਿੰਦਾ ਕਿ ਅੱਤ ਹੋ ਗਈ, ਉਹੀ ਆ ਇਹ।
ਅੱਤ। ਉਹਨਾਂ ਦੀਆਂ ਹਦਾਇਤਾਂ ਕੁਝ ਹੋਰ ਸਨ ਵੀ ਸਰਕਾਰ ਵੱਲੋਂ ਜੋ ਕਿਹਾ ਗਿਆ, ਤੇ ਜਿਹੜੇ ਬਲਾਕ ਅਧਿਕਾਰੀ ਆ, ਇਹ ਤੁਹਾਨੂੰ ਕੁਝ ਹੋਰ ਸਿਖਾ ਰਹੇ ਆ, ਤੇ ਫਿਰ ਕਿਤੇ ਨਾ ਕਿਤੇ ਲੱਗਦਾ ਨਹੀਂ ਹੈਗਾ ਵੀ ਉਹ ਟ੍ਰੇਨਿੰਗ ਕਿਹੜੀ ਸੀਗੀ, ਉਹ ਵਿਅਰਥ ਆ, ਮੰਨ ਲਓ ਸਮਾਂ ਖਰਾਬ ਤਾਂ ਪੈਸਾ ਖਰਾਬ ਸੀ ਉਹ।
ਜੇ ਅਸੀਂ ਮਤਲਬ ਜ਼ਮੀਨ ਤੇ ਦੇਖੀਏ ਤਾਂ ਉਹ ਸਾਰਾ ਕੁਝ ਉਲਟਿਆ ਸੀ।
ਅਸਾਂ ਕਹਿੰਦੇ ਆ, ਸੈਕਟਰੀ ਸਾਹਿਬ ਕਹਿੰਦੇ ਕਿ ਜੇਈ ਸਾਨੂੰ ਹਿਸਾਬ ਦੇ ਦੇਵੇ, ਤਾਂ ਆਪਾਂ ਤੈਨੂੰ ਪੈਸੇ ਕਰਾ ਦੇਂਗੇ। ਹੁਣ ਉਹ ਕਲੀਅਰ ਹਿਸਾਬ ਨਹੀਂ ਦੱਸਦੇ।
ਜੇਈ ਕੌਣ ਆ?
ਆਪਣੇ ਅਜਨੀਸ਼ ਕੁਮਾਰ।
ਹਾਂ, ਤੁਹਾਡੀ ਹੋਈ ਉਹਦੇ ਨਾਲ ਗੱਲ?
ਉਹ ਗੱਲ ਹੁਣ ਫੋਨ ਨਹੀਂ ਚੱਕਦੇ ਹੁਣ।
ਸਰਪੰਚ ਸਾਹਿਬ, ਕੀ ਨਾਂ ਤੁਹਾਡਾ?
ਮੇਰਾ ਨਾਮ ਹੈਗਾ ਅਮਰਜੀਤ ਸਿੰਘ।
ਕਿਹੜੇ ਪਿੰਡ ਦੇ ਸਰਪੰਚ ਹੈ ਜੀ?
ਨਵਾਂ ਪਿੰਡ ਨੈਚਾ ਤੋਂ ਜੀ।
ਸਰਪੰਚ ਸਾਹਿਬ, ਇੱਕ ਤੁਹਾਡੇ ਪਿੰਡ ਤੋਂ ਮੁੰਡਾ ਕਿਹੜਾ ਮਿਹਨਤ ਮਜ਼ਦੂਰੀ ਵਾਲਾ ਆ, ਉਹ ਬਲਾਕ ਦੇ ਵਿੱਚ ਪਹੁੰਚਿਆ ਹੋਇਆ ਆ ਤੇ ਉਹਦਾ ਕਹਿਣਾ ਆ ਵੀ ਮੈਨੂੰ ਮੇਰੀ ਮਜ਼ਦੂਰੀ ਨਹੀਂ ਦਿੱਤੀ ਜਾ ਰਹੀ। ਕੀ ਕਾਰਨ ਹੈ ਇਸ ਚੀਜ਼ ਦਾ?
ਉਹਦਾ ਕਾਰਨ ਹੈਗਾ ਜੀ, ਆਪਣੇ ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਹੈਗੀ। ਹਾਂਜੀ। ਸਾਡੇ ਬੀਡੀਓ ਦਫ਼ਤਰ ਵਿੱਚ ਜਿਹੜੀ ਵੀ ਹੈਗੀ ਆ ਕਾਰਗੁਜ਼ਾਰੀ ਬਹੁਤ ਢਿੱਲੀ ਚੱਲ ਰਹੀ ਹੈ। ਉਹਦੀ ਵਜ੍ਹਾ ਨਾਲ ਇਹਨਾਂ ਦੀ ਪੇਮੈਂਟ ਲੇਟ ਹੋ ਰਹੀ ਆ। ਇਹਨਾਂ ਦੀ ਇਕੱਲਿਆਂ ਦੀ ਪੇਮੈਂਟ ਲੇਟ ਨਹੀਂ ਗੀ, ਸਾਡੇ ਹੋਰ ਵੀ ਜਿਹੜੇ ਜਿੱਥੋਂ ਮਟੀਰੀਅਲ ਆਇਆ, ਸਾਡੇ ਇੰਟਰਲੌਕ ਆਈ ਆ, ਸੀਮੈਂਟ, ਬਜਰੀ, ਰੇਤਾ ਆਇਆ, ਉਹਨਾਂ ਦੀਆਂ ਪੇਮੈਂਟਾਂ ਵੀ ਸਾਡੀਆਂ ਹੀ ਨਹੀਂ ਰੁਕੀਆਂ ਹੋਈਆਂ। ਇਹ ਰੀਜ਼ਨ ਨਹੀਂ ਸਾਨੂੰ ਦੱਸ ਰਿਹਾ ਕੋਈ।
ਨਹੀਂ, ਤੁਸੀਂ ਆ ਕੇ ਇਸ ਸੰਬੰਧੀ ਕਿਹਨੂੰ ਮਿਲ ਚੁੱਕੇ ਹੁਣ ਤੱਕ?
ਅਸੀਂ ਤਾਂ ਸਾਡੇ ਸੈਕਟਰੀ ਸਾਹਿਬ ਆ, ਉਹਨਾਂ ਨੂੰ ਵੀ ਮਿਲੇ ਆ, ਜੇਈ ਸਾਹਿਬ ਨੂੰ ਮਿਲੇ ਆ, ਬੀਡੀਓ ਮੈਡਮ ਨੂੰ ਵੀ ਮਿਲੇ ਆ ਤੇ ਸਾਰਿਆਂ ਨੂੰ ਮਿਲ ਚੁੱਕੇ ਆ।
ਕੀ ਕਹਿਣਾ ਜੀ ਉਹਨਾਂ ਦਾ ਇਸ ਸੰਬੰਧੀ?
ਉਹ ਮੈਡਮ ਸਾਨੂੰ, ਬੀਡੀਓ ਮੈਡਮ ਕਹਿ ਰਹੇ ਆ ਵੀ ਸਾਨੂੰ ਡੀਸੀ ਆਫਿਸ ਤੋਂ ਆਰਡਰ ਆ ਵੀ ਪੇਮੈਂਟ ਨਹੀਂ ਕਰਨੀ ਪਈ।
ਕੰਮ ਕਰਵਾ ਲੈਣਾ, ਪੇਮੈਂਟ ਨਹੀਂ ਕਰਨੀ।
ਪੇਮੈਂਟ ਨਹੀਂ ਕਰਨੀ। ਅਸੀਂ ਬਹੁਤ ਰਿਕੁਐਸਟਾਂ ਕੀਤੀਆਂ ਵੀ ਮੈਡਮ, ਸਾਡੀ ਜਿਹੜੀ ਪੇਮੈਂਟ ਅਸੀਂ ਕੰਮ ਕਰਵਾ ਚੁੱਕੇ ਆ, ਉਹਦੀ ਪੇਮੈਂਟ ਤਾਂ ਤੁਸੀਂ ਪਲੀਜ਼ ਕਰੋ, ਅਸੀਂ ਨਵਾਂ ਕੰਮ ਕਰਾਵਾਂਗੇ, ਉਹਦੀ ਤੁਸੀਂ ਨਾ ਕਰਿਓ। ਜਿਹੜੇ ਨੇ ਹੁਣ ਲੱਖਾਂ ਰੁਪਈਆ ਇਸ ਸਾਡਾ ਡਿਊ ਆ ਦੇਣੇ ਵਾਲਾ। ਤੇ ਉਹ ਡੇਲੀ ਸਾਨੂੰ ਦੋ ਦੋ ਫੋਨ ਆਉਂਦੇ ਆ ਵੀ ਸਾਡੀ ਪੇਮੈਂਟ ਕਰਵਾਓ ਜੀ।
ਨਹੀਂ, ਸਰਕਾਰ ਤਾਂ ਕਹਿ ਰਹੀ ਹੈ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਪੂਰੇ ਜ਼ੋਰਾਂ ਨਾਲ ਚੱਲ ਰਹੇ ਆ, ਤੇ ਬਿਨਾਂ ਪੈਸੇ ਤੋਂ ਫਿਰ ਜ਼ੋਰਾਂ ਨਾਲ ਕਿੱਦਾਂ ਚੱਲ ਰਿਹਾ?
ਵਿਕਾਸ ਕਾਰਜ ਸਾਰੇ ਚੱਲਦੇ ਆ, ਸਿਰਫ ਕਿਤਾਬਾਂ 'ਚ ਚੱਲਦੇ ਆ ਜੀ, ਫੋਟੋਆਂ 'ਚ ਚੱਲਦੇ ਆ, ਵੀਡੀਓ 'ਚ ਚੱਲਦੇ ਆ। ਰੀਅਲਟੀ ਇਹ ਆ ਵੀ ਪਿੰਡਾਂ ਦੇ ਵਿੱਚ ਕੋਈ ਵਿਕਾਸ ਨਹੀਂ ਹੋ ਰਿਹਾ, 1 ਰੁਪਈਆ ਵੀ ਗ੍ਰਾਂਟ ਨਹੀਂ ਆ ਰਹੀ ਗੌਰਮੈਂਟ ਵੱਲੋਂ।
ਠੀਕ ਹੈ ਜੀ। ਤੇ ਸਰਪੰਚ ਸਾਹਿਬ, ਇੱਕ ਜਾਂਦੇ ਜਾਂਦੇ ਮੈਂ ਤੁਹਾਨੂੰ ਗੱਲ ਪੁੱਛਣਾ ਚਾਹੁੰਦਾ, ਤੁਸੀਂ ਇੱਥੇ ਟ੍ਰੇਨਿੰਗ ਕਰਕੇ ਗਏ ਹੋਣੇ ਬਲਾਕ ਦੇ ਵਿੱਚ ਜਦੋਂ ਨਵੇਂ ਸਰਪੰਚ ਬਣੇ ਹੋਣੇ।
ਹਾਂਜੀ, ਹਾਂਜੀ।
ਕੀ ਤੁਹਾਨੂੰ ਟ੍ਰੇਨਿੰਗ ਦਿੱਤੀ ਗਈ ਜੀ ਉਸ ਵੇਲੇ?
ਟ੍ਰੇਨਿੰਗ ਤਾਂ ਸਾਨੂੰ ਇਹੀ ਦਿੱਤੀ ਗਈ ਸੀਗੀ ਵੀ ਸਭ ਤੋਂ ਪਹਿਲਾਂ ਤਾਂ ਤੁਹਾਡੇ ਜੋ ਵੀ ਤੁਸੀਂ ਕੰਮ ਕਰਾਉਣਾ ਆ, ਉਹਦੇ ਮਤੇ ਪਾਓ, ਮਤੇ ਪਾ ਕੇ ਉਹਨਾਂ ਨੂੰ BDO office ਭੇਜੋ ਮਤੇ, ਤੁਹਾਡਾ ਐਸਟੀਮੇਟ ਬਣੂਗਾ, ਸਾਰਾ ਪਾਸ ਹੋਊਗਾ, ਫਿਰ ਕੰਮ ਕਰਵਾਓ। ਬਟ ਇੱਥੇ ਆਉਂਦੇ ਆ ਤਾਂ ਸਾਨੂੰ ਇਹ ਕਿਹਾ ਜਾਂਦਾ ਵੀ ਮਤੇ ਬਾਅਦ ਚ ਪਾ ਲਿਓ, ਐਸਟੀਮੇਟ ਬਾਅਦ 'ਚ ਲੱਗ ਜਾਊ, ਤੁਸੀਂ ਕੰਮ ਸ਼ੁਰੂ ਕਰਾਓ।
ਨਹੀਂ, ਆਪੇ ਟ੍ਰੇਨਿੰਗ ਦੇ ਕੇ ਆਪੇ ਟ੍ਰੇਨਿੰਗ ਦੇ ਉਲਟ ਚੱਲਦੇ ਇਹ?
ਬਿਲਕੁਲ, ਬਿਲਕੁਲ।
ਠੀਕ ਆ। ਤੇ ਜਦੋਂ ਤੁਸੀਂ ਟ੍ਰੇਨਿੰਗ ਇੱਥੇ ਕਰਕੇ ਜਾਂਦੇ ਰਹੇ ਆ, ਤੁਹਾਨੂੰ ਉਸ ਵੇਲੇ ਇਹਨਾਂ ਨੇ ਕੀ ਕੀ ਸਮਾਨ ਪ੍ਰੋਵਾਈਡ ਕਰਵਾਇਆ ਸੀਗਾ? ਜਿਹੜੀ ਤੁਸੀਂ ਟ੍ਰੇਨਿੰਗ ਕੀਤੀ, ਕੀ ਕੀ ਸਮਾਨ ਤੁਹਾਨੂੰ ਦਿੱਤਾ ਉਸ ਵੇਲੇ ਇਹਨਾਂ ਨੇ?
ਉਸ ਦੇ ਵਿੱਚ ਸਾਨੂੰ ਇਹਨੇ ਕੁਛ ਮਟੀਰੀਅਲ ਦਿੱਤਾ ਸੀਗਾ, ਪੰਚਾਇਤੀ ਰਾਜ ਐਕਟ ਦਾ ਇੱਕ ਦੋ ਬੁੱਕਾਂ ਸੀਗੀਆਂ।
ਅੱਛਾ ਜੀ।
ਨਾਲ ਕੁਛ ਰਾਈਟਿੰਗ ਪੈਡ ਸੀਗਾ।
ਰਾਈਟਿੰਗ ਪੈਡ ਕਿੰਨੇ ਕੁ ਵਾਲਾ ਹੋਊਗਾ ਅੰਦਾਜ਼ਾ?
ਉਹ ਹੋਊਗਾ 10 ਰੁਪਏ ਵਾਲਾ।
ਤੇ ਪੈਨ ਕਿੰਨੇ ਕੁ ਵਾਲਾ ਹੋਊਗਾ?
ਪੈਨ ਵੀ ਹੋਊਗਾ 10 ਰੁਪਏ ਵਾਲਾ।
ਤੇ ਕਿਹੜਾ ਲਿਫਾਫਾ ਦਿੱਤਾ ਸੀ ਵਿੱਚ ਪਾਉਣ ਨੂੰ, ਉਹ ਕਿੰਨੇ ਕੁ ਵਾਲਾ ਸੀਗਾ?
ਕੋਈ ਰਲਾ ਮਿਲਾ ਕੇ ਮੇਰੇ ਹਿਸਾਬ ਨਾਲ ਹੋ ਸਕਦਾ 500 ਦੇ ਨੇੜੇ ਤੇੜੇ ਹੋਊਗਾ।
ਨਹੀਂ, ਨਹੀਂ, ਕਿਹੜਾ ਤਿੰਨ ਚੀਜ਼ਾਂ ਦਿੱਤੀਆਂ, ਪੈਨਸਲ, ਕਾਪੀ ਤੇ ਲਿਫਾਫਾ, ਉਹ ਕਿੰਨੇ ਕੁ ਦਾ ਹੋਊਗਾ, ਤਿੰਨੇ ਚੀਜ਼ਾਂ?
ਲਿਫਾਫਾ ਤਾਂ ਸਰ ਉਹ ਬੈਗ ਹੀ ਸੀਗਾ ਜੀ।
ਮਤਲਬ
ਕਲੀਅਰ ਬੈਗ, ਉਹ 10 ਕੁ ਰੁਪਏ ਦਾ ਆਉਂਦਾ ਹੈ।
ਠੀਕ ਆ। ਤੇ ਸਰ, ਤੁਸੀਂ ਆਉਂਦੇ ਰਹੇ ਆ, ਖਾਣ ਪੀਣ ਦਾ ਪ੍ਰਬੰਧ ਕਿਹੋ ਜਿਹਾ ਸੀ ਉਸ ਅੱਛਾ ਜੀ।
ਖਾਣ ਪੀਣ ਦਾ ਪ੍ਰਬੰਧ ਸਹੀ ਸੀਗਾ ਜੀ। ਸਾਨੂੰ ਉਸ ਟਾਈਮ ਸਰਦੀਆਂ ਦੇ ਦਿਨ ਸੀਗੇ।
ਅੱਛਾ ਜੀ।
ਚਾਹ ਦਾ ਵੀ ਪ੍ਰਬੰਧ ਸੀਗਾ ਤੇ ਪਲੱਸ ਲੰਚ ਵੀ ਵਧੀਆ ਆ ਰਿਹਾ ਸੀਗਾ ਜੀ, ਉਹ 'ਚ ਨਹੀਂ।
ਉਹ 'ਚ ਠੀਕ ਸੀਗਾ ਉਹ। ਤੇ ਜਿਹੜੇ ਸਰ ਤੁਹਾਨੂੰ ਟ੍ਰੇਨਰ ਇੱਥੇ ਟ੍ਰੇਨਿੰਗ ਦੇ ਕੇ ਗਏ ਆ, ਉਹਨਾਂ ਦੀਆਂ ਹਦਾਇਤਾਂ ਕੁਝ ਹੋਰ ਸਨ ਵੀ ਸਰਕਾਰ ਵੱਲੋਂ ਜੋ ਕਿਹਾ ਗਿਆ, ਤੇ ਜਿਹੜੇ ਬਲਾਕ ਅਧਿਕਾਰੀ ਆ, ਇਹ ਤੁਹਾਨੂੰ ਕੁਝ ਹੋਰ ਸਿਖਾ ਰਹੇ ਆ, ਤੇ ਫਿਰ ਕਿਤੇ ਨਾ ਕਿਤੇ ਲੱਗਦਾ ਨਹੀਂ ਹੈਗਾ ਵੀ ਉਹ ਟ੍ਰੇਨਿੰਗ ਕਿਹੜੀ ਸੀਗੀ, ਉਹ ਵਿਅਰਥ ਆ, ਮੰਨ ਲਓ ਸਮਾਂ ਖਰਾਬ ਤਾਂ ਪੈਸਾ ਖਰਾਬ ਸੀ ਉਹ?
ਜੇ ਅਸੀਂ ਮਤਲਬ ਜ਼ਮੀਨ ਤੇ ਦੇਖੀਏ ਤਾਂ ਉਹ ਸਾਰਾ ਕੁਝ ਉਲਟ ਆ ਜੀ। ਜੋ ਸਾਨੂੰ ਟ੍ਰੇਨਿੰਗ ਵਿੱਚ ਸਰਦਾਰ ਜਸਵਿੰਦਰ ਸਿੰਘ ਜੀ ਸੀਗੇ ਮਿਨਿਸਟਰ ਸਾਹਿਬ, ਜਸਵਿੰਦਰ ਸਿੰਘ ਸੀਗੇ। ਜੋ ਵੀ ਮਤਲਬ ਉਹਨੇ ਸਾਨੂੰ ਟ੍ਰੇਨਿੰਗ ਦਿੱਤੀ ਆ, ਜੋ ਰੀਅਲਟੀ ਆ, ਉਹਦੇ ਬਿਲਕੁਲ ਅਪੋਜ਼ਿਟ ਹੈਗੀ ਆ।
ਧੰਨਵਾਦ ਸਰ ਬਹੁਤ ਬਹੁਤ ਤੁਹਾਡਾ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਰਾਮ ਆ, ਪੱਕਾ ਨਾਮ ਰਾਮੇਸ਼ਵਰ ਆ।
ਰਾਮ ਜੀ, ਤੁਸੀਂ ਬਲਾਕ ਰੁੜਕਾ ਕਲਾਂ ਦੇ ਵਿੱਚ ਵਾਰ-ਵਾਰ ਕਹਿੰਦੇ ਗੇੜੀਆਂ ਮਾਰ ਰਹੇ ਆ।
ਹਾਂ।
ਕੀ ਕਾਰਨ ਆ?
ਪਤਾ ਨਹੀਂ ਕਾਰਨ ਕੀ ਆ, ਅਸੀਂ ਤਾਂ ਗੇੜੀਆਂ ਇੱਥੇ ਕਮ ਸੇ ਕਮ 20-25 ਮਾਰ ਚੁੱਕੇ ਆ।
ਨਹੀਂ, ਕਿਉਂ ਗੇੜੀਆਂ ਮਾਰਦੇ ਤੁਸੀਂ?
पैसे के लिए। ਹੁਣ काम कराने के बाद अब पैसे नहीं मिल रहे ਸਾਨੂੰ।
ਕੀ ਕੰਮ ਕਰਦੇ ਹੋ?
ਉੱਥੇ ਇੰਟਰਲੌਕ ਵੀ ਲਾਇਆ, ਹੌਦੀਆਂ ਵੀ ਬਣਾਈ ਔਰ ਇੱਕ ਪੁਲੀ ਵੀ ਬਣਾਈ।
ਕਿਹੜੇ ਪਿੰਡ?
ਇਹ ਨਵਾਂ ਪਿੰਡ, ਜੰਡ ਪਿੰਡ ਤੋਂ ਉੱਥੇ ਇੱਕ ਪੱਦੀ ਲੋਹਾਰਾ ਹੈਗਾ। ਉੱਥੇ ਵੀ ਕੰਮ ਕੀਤਾ। ਹੁਣ ਇਹਦਾ ਕੋਈ ਹਿਸਾਬ ਕਿਤਾਬ ਦੱਸਦੇ ਨਹੀਂ, ਕਹਿੰਦੇ ਉਹ ਕਰ ਦੋ, ਫਿਰ ਹਿਸਾਬ ਕਰ ਦੇਣਗੇ। ਇੱਦਾਂ ਫਸਾ ਫਸਾ ਕੇ ਚਾਰ ਪੰਜ ਪਿੰਡ ਮੈਂ ਕੰਮ ਕਰਾ ਲਿਆ। ਹੁਣ ਕੋਈ ਕਲੀਅਰ ਹਿਸਾਬ ਦੱਸਦੇ ਨਾ ਪੈਸੇ। ਹੁਣ ਮੈਂ ਤਾਂ ਘਰ ਜਾਣਾ ਥਾ, ਮੇਰੇ ਹੁਣ ਬੱਚਿਆਂ ਦਾ ਸਕੂਲ ਦਾ ਟਾਈਮ ਹੋ ਗਿਆ। ਮੈਂ ਪਰੇਸ਼ਾਨ ਹਾਂ। ਰੋਜ਼ ਮੈਨੂੰ ਕਹਿੰਦੇ ਪਰਸੋਂ ਨਰਸੋਂ, ਪਰਸੋਂ ਨਰਸੋਂ ਕਰੀ ਜਾਂਦੇ। ਲੇਕਿਨ ਕੋਈ ਵੀ ਮੈਨੂੰ ਠੀਕ ਟਿਕਾਣੇ ਤੇ ਨਾ ਕਲੀਅਰ ਹਿਸਾਬ ਦੱਸਦੇ ਕਿ ਇੰਨੇ ਬਣੇ ਆ ਜੀ, तो ਜੇ ਬਣੇ ਆ ਮੈਨੂੰ ਦੇ ਦਿਓ, तो मैं अपने घर ਜਾਵਾਂ, ठीक नहीं है? बाकी तुम्हारा कोई काम ਜਿਹੜਾ मैं किया ਉਹਦਾ अधूरा क्या, जो तुमने किया वो मैं करता। ठीक है, अगर तुम्हारा कोई काम अधूरा हो तो ਤੁਸੀਂ ਕਹਿ ਸਕਦੇ ਹੋ।
ਅੱਛਾ, ਕੌਣ ਤੁਹਾਡੇ ਪੈਸੇ ਰੋਕ ਕੇ ਕੌਣ ਬੈਠਾ, ਕੌਣ ਤੁਹਾਨੂੰ ਹਿਸਾਬ ਨਹੀਂ ਦੇ ਰਿਹਾ, ਕੌਣ ਆ ਉਹ?
ਹੁਣ ਕਹਿੰਦਾ ਸੈਕਟਰੀ ਸਾਹਿਬ ਕਹਿੰਦੇ ਕਿ ਜੇਈ ਸਾਨੂੰ ਹਿਸਾਬ ਦੇ ਦੇਵੇ, ਤਾਂ ਆਪਾਂ ਤੈਨੂੰ ਪੈਸੇ ਕਢਾ ਦਿੰਦੇ। ਹੁਣ ਉਹ ਕਲੀਅਰ ਹਿਸਾਬ ਨਹੀਂ ਦੱਸਦੇ।
ਜੇਈ ਕੌਣ ਆ?
ਆਪਣੇ ਅਜਨੀਸ਼ ਕੁਮਾਰ।
ਹਾਂ, ਤੁਹਾਡੀ ਹੋਈ ਉਹਦੇ ਨਾਲ ਗੱਲ?
ਉਹ ਗੱਲ ਹੁਣ ਫੋਨ ਨਹੀਂ ਚੱਕਦੇ, ਹੁਣ ਤਾਂ ਹੁਣ ਫੋਨ ਕਰਕੇ ਹਟਿਆ। ਹਾਂ। ਹਾਂ।
ਮਤਲਬ ਜਦੋਂ ਕੰਮ ਕਰਾਉਣਾ ਸੀ ਉਦੋਂ ਤੁਹਾਨੂੰ ਉਹਨਾਂ ਨੇ ਕੰਮ ਕਰਵਾ ਲਿਆ, ਹੁਣ ਤੁਹਾਡਾ ਉਹ ਫੋਨ ਨਹੀਂ ਚੁੱਕਦੇ ਪਏ ਹੈਗੇ।
ਫੋਨ ਨਹੀਂ ਚੱਕਦੇ ਫੋਨ।
ਕਿੰਨੀ ਵਾਰੀ ਤੁਸੀਂ ਬਲਾਕ ਦੇ ਵਿੱਚ ਆ ਚੁੱਕੇ ਹੋ?
ਗਿਣਤੀ ਨਹੀਂ, ਮੈਂ ਕਿਹਾ 25-30 ਵਾਰ ਆ ਗਏ ਹੋਣੇ।
ਤੇ ਦਿਹਾੜੀ ਤੋੜ ਕੇ ਆਉਂਦੇ, ਕੰਮ ਛੱਡ ਕੇ ਆਉਂਦੇ ਆਪਣਾ?
ਹਾਂਜੀ, ਹਾਂਜੀ।
ਤੇ ਫਿਰ ਜਿਹੜਾ ਇਹ ਨੁਕਸਾਨ ਹੁੰਦਾ, ਇਹਦਾ ਭਰਪਾਈ ਕੌਣ ਕਰੂਗਾ ਤੁਹਾਡੀ?
ਇਹ ਹੁਣ ਇਹ ਤਾਂ ਆਪ ਹੀ ਸੋਚੇ ਕੌਣ ਕਰੂਗਾ ਹੁਣ। ਜੇਈ ਸੈਕਟਰੀ, ਹੁਣ ਸਰਪੰਚ ਵੀ ਪਿਆ, ਹੁਣ ਸਰਪੰਚ ਵੀ ਇੱਧਰ ਬੈਠੇ ਹੀ ਆ ਨਾਲ, ਮੇਰੇ ਸਰਪੰਚ ਵੀ ਆਏ ਆ। ਆਹੋ, ਤੇ ਕਈ ਵਾਰ ਗੇੜੇ ਲਾ, ਹੁਣ ਕੋਈ ਮਨ ਪੱਕਾ ਦੱਸਦੇ ਨਹੀਂ ਕਿ ਕੀ ਗੱਲ ਆ।
ਮੰਨ ਲਓ ਜਦੋਂ ਕੰਮ ਕਰਵਾਉਣਾ ਸੀ ਉਦੋਂ ਸਾਰੇ ਮੋਹਰੇ ਸੀਗੇ। ਹਾਂ, ਜਦੋਂ ਹੁਣ ਕੰਮ ਹੋ ਗਿਆ ਹੈ, ਹੁਣ ਸਾਰੇ ਪਿੱਛੇ ਹਟ ਗਏ ਆ।
ਜਦੋਂ ਤਾਂ ਇਹ ਕਹਿੰਦੇ ਕਿ ਤੁਸੀਂ ਕਰੋ ਜੀ, ਅਸੀਂ ਜ਼ਿੰਮੇਵਾਰ ਆ। ਹੁਣ ਜਦੋਂ ਹੋ ਜਾਂਦਾ, ਫਿਰ ਕਹਿੰਦੇ।
ਐਦਾਂ ਦੀ ਤਪਦੀ ਧੁੱਪ ਵਿੱਚ ਕੰਮ ਕਰਨ ਤੋਂ ਬਾਅਦ ਜੇਕਰ ਪੈਸੇ ਨਹੀਂ ਮਿਲਦੇ, ਕਿੱਦਾਂ ਦਾ ਮਹਿਸੂਸ ਹੁੰਦਾ?
ਮਹਿਸੂਸ ਇੱਦਾਂ ਦਾ ਹੁੰਦਾ ਕਿ ਕੁਛ ਕਹਿ ਨਹੀਂ ਸਕਦੇ। ਹੁਣ ਅੱਤ ਹੀ ਆ, ਮਤਲਬ ਕਹਿੰਦਾ ਕਿ ਅੱਤ ਹੋ ਗਈ, ਉਹੀ ਆ ਇਹ।
ਅੱਤ ਹੋ ਗਈ ਆ। ਹਾਂ। ਤੇ ਤੁਹਾਡੇ ਕਿੰਨੇ ਕੁ ਪੈਸੇ ਅੜੇ ਇਹਨਾਂ ਵੱਲਾਂ?
ਹੁਣ ਪੈਸੇ ਅੜੇ ਹੋਣਗੇ ਲੱਖ ਖੰਡ ਤੋਂ ਉੱਪਰ ਹੀ ਹੋਣੇ।
ਵੀ ਲੱਖ ਖੰਡ ਦੇ ਲਾਗੇ ਛਾਗੇ ਤੁਹਾਡੇ ਰੋਕ ਕੇ ਬੈਠੇ ਆ।
ਉੱਪਰ ਹੀ ਹੋਣੇ।
ਦੋਸਤੋ, ਇਹ ਵਿਚਾਰਾ ਕਿੰਨੇ ਦਿਨ ਤੋਂ ਲਗਾਤਾਰ ਗੇੜੇ ਮਾਰਦਾ ਆ, ਲੱਖ ਖੰਡ ਰੁਪਈਏ ਦਾ ਫਸਾ ਕੇ ਬੈਠੇ ਆ।
ਇੱਕ ਮਹੀਨੇ ਤੋਂ ਮਿਣਤੀ ਨੂੰ ਹੋ ਗਿਆ।
ਮਿਣਤੀ ਹੋਈ ਨੂੰ ਇੱਕ ਮਹੀਨਾ ਹੋ ਗਿਆ।
ਮਿਣਤੀ ਤਿੰਨ ਪਿੰਡਾਂ ਦੀ ਮਿਣਤੀ ਹੋਈ ਆ।
ਤਾਂ
ਆਹੋ, ਤੇ ਹਿਸਾਬ ਨਹੀਂ ਦੱਸਦੇ।
ਲਾਓ ਤਾਂ ਜੇਈ ਨੂੰ ਇੱਕ ਵਾਰੀ ਫੋਨ ਲਾਓ ਤਾਂ, ਲਾਓ। ਸਪੀਕਰ ਤੇ ਲਾਓ ਇਹਨੂੰ।
ਵਿਅਸਤ ਆ ਜੀ।
प्रतीक्षा करें या कुछ समय पश्चात प्रयास करें। The person you have called is speaking to someone else. You can wait or call again later. आपने जिस व्यक्ति को कॉल किया है, वह अन्य कॉल पर
ਕੱਟ ਦੋ।
ਕੀ ਮੰਗ ਕਰਨਾ ਚਾਹੁੰਦੇ ਆ? ਕੀ ਮੰਗ ਹੈ ਤੁਹਾਡੀ?
यही मांग है ਸਾਡੀ तो, हाँ, जो लेबर ਕੀਤੀ है, हमारी मजदूरी मिल जाए बस। और हमें और कुछ, और तो हमारी कोई मांग है नहीं, मतलब अपनी मजदूरी में जो पसीना बहा, ਉਹਦੀ ਕੀਮਤ ਮਿਲ ਜਾਏ ਬਸ, ਬਹੁਤ ਹੈ। ਠੀਕ ਹੈ, ਜੋ ਹਮਾਰੇ बनते हैं ਕਲੀਅਰ, ਉਹ ਸਾਨੂੰ ਦੇ दिए ਜਾਏ।
ਵੀ ਆਪਣੇ ਦੇਸ਼ ਨੂੰ ਜਾ ਸਕੋ ਤੁਸੀਂ।
ਹਾਂਜੀ, ਹਾਂਜੀ। ਹੁਣ ਤਾਂ ਛੁੱਟੀਆਂ ਹੀ, ਮੁੰਡੇ ਮੇਰੇ ਨਿਆਣੇ ਵੀ ਸਾਥ में ਹੈ, ਛੁੱਟੀਆਂ ਕੱਟਣੇ ਆਏ ਸੀ। ਉਹਨਾਂ ਦੀ ਛੁੱਟੀਆਂ ਪੂਰੀ ਹੋਈ, ਹੁਣ ਮੈਂ ਛੱਡਣ ਜਾਣਾ।
ਪੈਸੇ ਦੀ ਜ਼ਰੂਰਤ ਵੀ।
ਪੈਸੇ ਦੀ ਜ਼ਰੂਰਤ ਹੈ, ਹਮਾਰੀ ਬਹਿਨ ਵੀ ਹੁਣ बीमार ਆ, ਉਹਨੂੰ ਪੈਸੇ ਭੇਜਣੇ ਆ। तो ਮੈਂ ਕਿਹਾ ਪੈਸੇ ਐਸੇ ਤੇ ਯਾਰ ਸਾਨੂੰ ਕਲੀਅਰ ਦੱਸ ਦੇ ਭਾਈ, ਤੂੰ ਘਰ ਜਾ, ਤੇਰੇ ਇੰਨੇ ਪੈਸੇ ਬਚੇ ਆ, ਮੈਂ ਇੰਨੇ ਦਿਨ ਬਾਅਦ ਤੇਰੇ ਦੇ ਦੂੰਗਾ, ਫਿਰ ਵੀ ਮੈਂ ਜਾ ਸਕਦਾ, ਠੀਕ ਨਹੀਂ ਹੈ? ਮੈਨੂੰ ਥੋੜ੍ਹੇ ਬਹੁਤ ਦੇ ਦੇ ਯਾਰ, ਤਾਂ ਕਿ ਇੰਨਾ ਤੇਰੇ ਪੈਸੇ ਇੰਨੇ ਬਚਦੇ ਆ ਤੇਰੇ, ਹੁਣ ਤੂੰ ਮੇਰੇ ਸੇ ਇੱਕ ਮਹੀਨੇ ਬਾਅਦ ਤੇਰੇ ਖਾਤੇ ਤੇ ਪੈ ਜਾਣਗੇ ਨਗਦ, ਮੇਰੇ ਇੱਕ ਮਹੀਨੇ ਬਾਅਦ ਫੜ ਲਈਂ, ਸਾਨੂੰ ਕੋਈ ਚੱਕਰ ਨਹੀਂ।
ਹਿਸਾਬ ਤਾਂ ਕਰਨ ਤੇਰੇ ਨਾਲ ਕੋਈ।
ਸਾਨੂੰ ਕਲੀਅਰ ਦੱਸ ਦੋ ਕਿ ਤੇਰੇ ਇੰਨੇ ਮਾ ਤੇਰੇ ਪੈਸੇ ਇੰਨੇ ਤੇਰੇ ਕੋਲ ਪਹੁੰਚ ਗਏ, ਇੰਨੇ ਤੇਰੇ ਰਹਿੰਦੇ ਆ। ਹੁਣ ਇਹ ਤੂੰ ਇੱਕ ਮਹੀਨੇ ਬਾਅਦ ਲੈ ਲਈਂ, 2 ਮਹੀਨੇ ਮਾਨਾ ਲੈ ਕੇ ਤੂੰ ਇਤਨੇ ਹਜੇ ਲੈ ਜਾ, ਤੂੰ ਹਜੇ ਨਹੀਂ ਪੈਂਦੀ ਪੇਮੈਂਟ, ਕੋਈ ਚੱਕਰ ਬਸ ਯਾਰ ਕੋਈ ਦੱਸ ਦੋ ਭਾਈ ਪੇਮੈਂਟ ਨਹੀਂ ਪੈ ਰਹੀ ਹੈ ਕੋਈ। ਉਹ ਇੱਕ ਕਹਿੰਦੇ ਕਿ ਮੈਂ ਸਾਈਨ ਨਹੀਂ ਹੋਏ, ਉਹ ਕਹਿੰਦੇ ਜੇਈ ਸਾਹਿਬ ਨਹੀਂ ਕਰਦੇ, ਜੇਈ ਸਾਹਿਬ।
ਵੀ ਇੱਕ ਦੂਜੇ ਵੱਲ ਲਟਕਾ ਰਹੇ ਕੰਮ।
ਬਸ ਉਹ ਕਹਿੰਦੇ ਮੈਡਮ ਜੀ ਨਹੀਂ ਕਰਦੀ, ਮੈਡਮ, ਉਹ ਕਹਿੰਦੇ ਜੇਈ ਸਾਹਿਬ ਨਹੀਂ ਕਰਦੇ, ਸੈਕਟਰੀ ਸਾਹਿਬ ਕਹਿੰਦੇ ਕਿ ਸਾਨੂੰ ਤਾਂ ਉਹ ਕਲੀਅਰ ਕਰਕੇ ਦੇ, ਅਸੀਂ ਤਾਂ ਤਿਆਰ ਆ। ਕਹਿੰਦੇ
ਤੁਸੀਂ ਮੈਡਮ ਬੀਡੀਪੀਓ ਨੂੰ ਮਿਲੇ ਤੁਸੀਂ ਇਸ?
ਨਹੀਂ।